ਇਹ ਗੱਲ ਦੇਖੋ, ਧਾਰਮਿਕ ਸਥਾਨ ਤੋਂ ਹੋਰ ਵੀ ਦੇਖੋ।
ਨਹੀਂ, ਫਿਰ ਐਵੇਂ ਤਾਂ ਨਹੀਂ ਹੈਗੇ ਜੀ, ਅਸੀਂ ਤਾਂ
ਨਾ ਉੱਥੇ ਨਹੀਂ, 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 ਉਹ ਕਿੰਨੇ ਵੱਡੇ ਵਧੀਆ ਮੰਦਰ ਬਣੇ ਹੋਏ ਆ। ਆਪਾਂ ਉਰੇ ਦੇਖੋ ਰੋਡ ਦੇ ਉੱਪਰ।
ਸਰ, ਮੇਰੀ ਇੱਕ ਗੱਲ ਸੁਣੋ ਸਰ, ਇੱਕ ਮਿੰਟ ਮੇਰੀ ਗੱਲ ਸੁਣੋ।
ਕਿਹੜੀ ਟਰੱਕ
ਤੁਸੀਂ ਅਫਸਰ ਬਣੇ ਹੋ, ਸ਼ੁਰੂ ਤੋਂ ਇੱਦਾਂ ਬਣ ਕੇ ਆ ਗਏ?
ਕਿਵੇਂ?
ਪ੍ਰਮੋਸ਼ਨ ਕੇ ਸਟੈਪ ਵਾਈਜ਼ ਹੁੰਦੀ ਹੈ ਨਾ।
ਹਾਂਜੀ, ਪ੍ਰਮੋਸ਼ਨ ਸਟੈਪ ਵਾਈਜ਼ ਹੁੰਦੀ, ਜੇ ਆਪਾਂ ਗਲਤੀ, ਮੇਰੀਆਂ ਗਲਤੀਆਂ ਹੋਈਆਂ, ਫਿਰ ਮੈਨੂੰ ਤਾਂ ਉਹੀ ਕਰਨਗੇ।
ਸਰ, ਸਾਨੂੰ ਦੱਸੋ ਅਸੀਂ ਤਾਂ ਗਲਤੀ ਕੀ ਹੈ ਸਾਡੀ? ਤਾਂ ਇਹ ਧਾਰਮਿਕ ਜਗ੍ਹਾ ਸਰ, ਕੀ ਬਦਲੇ?
ਆਪਾਂ ਅੱਗੇ ਅੱਗੇ ਵਧੀ ਜਾ ਰਹੇ ਹਾਂ।
ਕੱਲ ਕੌਣ ਆਇਆ ਸੀ ਆਪਣਾ?
ਮੇਅਰ ਸਾਹਿਬ ਆਏ ਸੀ ਕੱਲ।
ਜਦੋਂ ਮੈਂ ਪਿਛਲੀ ਵਾਰੀ ਆਇਆ, ਤੁਹਾਨੇ ਕਿਹਾ ਸਿਰਫ ਇਹ ਰਹਿਣ ਦਿਓ ਸਾਡਾ।
ਸਰ, ਕੱਲ ਮੇਅਰ ਸਾਹਿਬ ਆ ਕੇ ਗਏ।
ਅੱਜ ਤੇ ਕਹਿ ਰਹੇ ਸਾਡੇ ਵੱਲੋਂ ਭਾਵੇਂ ਸਾਰਾ
ਮੇਅਰ ਸਾਹਿਬ ਨੇ ਭੇਜਿਆ।
ਠੀਕ ਹੈ, ਮੇਅਰ ਸਾਹਿਬ ਨੇ ਕਿਹਾ ਤੁਸੀਂ ਉਰੇ ਫੁੱਲ ਵੀ ਲਗਾਓ, ਉਰੇ ਕੱਖ ਵੀ ਲਗਾਓ,
ਮੈਂ ਪੁੱਛ ਲੈਂਦਾ ਹੁਣੀ।
ਪੁੱਛੋ ਜੀ, ਪੁੱਛ ਲਓ।
ਤੁਸੀਂ ਉਰੇ ਤੱਕ ਕਹਿ ਰਹੇ ਹੋ, ਕਹਿੰਦੇ ਉੱਥੇ ਤੱਕ।
ਮੈਂ ਪੁੱਛ ਆ ਲਓ, ਤੁਹਾਡੇ ਸਾਹਮਣੇ
ਫਿਰ ਇਹ ਤਾਂ ਕਹਿੰਦੇ ਪਾਰਕ ਬਣਾਓ ਨਾਲ ਨਾਲ।
ਨਗਰ ਨਿਗਮ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਸੜਕਾਂ ਕਿਨਾਰੇ ਬਹੁਤ ਸਾਰੇ ਲੋਕਾਂ ਵੱਲੋਂ ਧਾਰਮਿਕ ਸਥਾਨਾਂ ਨੂੰ ਬਣਾ ਕੇ ਉਹਨਾਂ ਦੀ ਆੜ ਦੇ ਵਿੱਚ ਨਾਜਾਇਜ਼ ਕਬਜ਼ੇ ਕੀਤੇ ਜਾਂਦੇ ਆ। ਬੀਤੇ ਦਿਨੀ ਨਗਰ ਨਿਗਮ ਵੱਲੋਂ 21 ਨੰਬਰ ਫਾਟਕ ਦੇ ਕੋਲ ਪੁਲ ਦੇ ਹੇਠਾਂ ਬਣਿਆ ਇੱਕ ਨਾਜਾਇਜ਼ ਕਬਜ਼ਾ, ਉਸ ਨੂੰ ਹਟਾਇਆ ਗਿਆ। ਦੱਸ ਦਈਏ, ਇੱਥੇ ਇੱਕ ਦਰਗਾਹ ਬਣਾਈ ਗਈ, ਦਰਗਾਹ ਦੇ ਸਾਹਮਣੇ ਇਸ ਤਰ੍ਹਾਂ ਝੁੱਗੀਆਂ ਪਾਣੀਆਂ ਸ਼ੁਰੂ ਕਰ ਦਿੱਤੀਆਂ। ਨਗਰ ਨਿਗਮ ਨੂੰ ਪਹਿਲਾਂ ਹੀ ਸ਼ਿਕਾਇਤਾਂ ਮਿਲ ਰਹੀਆਂ ਸੀ ਤੇ ਇਸ ਸ਼ਿਕਾਇਤ ਤੋਂ ਬਾਅਦ ਮਨੀਸ਼ਪੁਰੀ ਸੁਪਰਡੈਂਟ ਇੱਥੇ ਪਹੁੰਚਦੇ ਆਪਣੀ ਟੀਮ ਦੇ ਨਾਲ ਤੇ ਉਹਨਾਂ ਵੱਲੋਂ ਇਸ ਪੂਰੀ ਜਿਹੜੀ ਨਜਾਇਜ਼ ਉਸਾਰੀ ਹੈ, ਇਸ ਨੂੰ ਢਹਿ ਢੇਰੀ ਕੀਤਾ ਗਿਆ। ਇੱਥੇ ਜਿਹੜਾ ਸੇਵਾਦਾਰ ਸੀ, ਉਸ ਵੱਲੋਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਹ ਕਹਿ ਕੇ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਮਾਲਕ ਤੁਹਾਨੂੰ ਦੇਖ ਲਵੇਗਾ, ਪਰ ਮਾਲਕ ਕਦੇ ਵੀ ਇਹ ਨਹੀਂ ਚਾਹੁੰਦਾ ਕਿ ਕਿਤੇ ਨਜਾਇਜ਼ ਉਸਾਰੀ ਕਰ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ। ਲੋਕ ਅਕਸਰ ਇਸ ਦੀ ਸ਼ਿਕਾਇਤ ਕਰਦੇ ਨੇ।
ਭਾਜੀ, ਇਹ ਅਸੀਂ ਤੁਹਾਨੂੰ ਪਿਛਲੇ, ਮੇਰਾ ਖਿਆਲ ਤੀਜਾ ਗੇੜਾ ਹੋ ਗਿਆ ਵੀ ਤੁਸੀਂ ਉਰੇ ਕਾਰਵਾਈ, ਅਸੀਂ ਤੁਹਾਨੂੰ ਕਿਹਾ ਸੀ ਵੀ ਜ਼ਿਆਦਾ ਤੁਸੀਂ ਕਬਜ਼ਾ ਕਰੀ ਜਾ ਰਹੇ ਹੋ, ਵੀ ਇਹਨੂੰ ਉਤਾਰ ਲਓ। ਤੁਸੀਂ ਕਿਹਾ ਸੀ ਅਸੀਂ ਉਤਾਰ ਲਾਂਗੇ। ਪਿਛਲੀ ਵਾਰੀ ਆਏ, ਤੁਸੀਂ ਕਿਹਾ ਸੀ ਤੁਸੀਂ ਆਪ ਹੀ ਉਤਰਵਾ ਲਓ। ਤੇ ਹਾਲੇ ਵੀ ਤੁਹਾਡੇ ਕੋਲ ਮੌਕਾ ਹੈਗਾ ਵੀ ਤੁਸੀਂ ਜੋ ਸਮਾਨ ਆਪਣਾ ਉਤਾਰਨਾ ਚਾਹੁੰਦੇ ਹੋ ਉਤਾਰ ਲਓ, ਨਹੀਂ ਜੇਸੀਬੀ ਆ ਰਹੀ, ਆਰਡਰ ਹੋਏ ਹੋਏ ਆ ਸਾਡੇ ਕੋਲ।
ਕਰਵਾ ਦਿਓ ਜੀ ਤੁਸੀਂ ਨਾਲ। ਇੰਨੀ ਆਪਾਂ
ਸਮਾਨ ਉਹਦੇ ਵਿੱਚ।
ਕੋਈ ਗੱਲ ਨਹੀਂ, ਮਾਲਕ ਦੇਖੇਗਾ ਆਪੇ।
ਆਪੇ ਮੈਨੂੰ ਸਮਝ ਨਹੀਂ ਆਉਂਦੀ ਤੁਹਾਡੀ, ਤੁਸੀਂ ਇਹ ਗੱਲਾਂ ਕਹਿ ਕੇ ਕਹਿੰਦੇ ਮਾਲਕ ਦੇ। ਫਿਰ ਐਦਾਂ ਸੜਕਾਂ ਤੇ ਥੋੜ੍ਹੀ ਆਪਾਂ ਮਾਲਕ ਨੂੰ ਉਹਨੂੰ ਤਰੀਕੇ ਉੱਥੇ ਹੈਗਾ ਸਥਾਨ ਤੁਹਾਡਾ, ਉੱਥੇ ਸਥਾਨ ਉਰੇ ਕੰਪਲੀਟ ਹੈ ਵੀ ਉਰੇ ਉਹ ਹੁੰਦਾ ਸ਼ਾਮ ਨੂੰ।
ਕੀ ਹੁੰਦਾ?
ਕਿੱਦਾਂ ਪੈਂਦਾ?
ਪਤਾ ਨਹੀਂ ਮੈਨੂੰ ਕੀ ਪੈਂਦਾ, ਤੁਸੀਂ ਕੰਪਲੇਂਟ ਪੜ੍ਹ ਕੇ ਦੇਖ ਲਓ।
ਕੋਈ ਗੱਲ ਨਹੀਂ, ਅੱਜ ਤਾਂ ਕਹਿ ਰਹੇ ਕਰ ਦੋ ਕਾਰਵਾਈ।
ਨਹੀਂ, ਤੁਸੀਂ ਮੁਲਾਜ਼ਮ ਹੋ? ਕੱਚੇ ਕਿ ਪੱਕੇ? ਕੱਚੇ ਹੋ? ਕਿੱਥੇ, ਨਗਰ ਨਿਗਮ 'ਚ? ਫਿਰ ਤੁਹਾਨੂੰ ਤਾਂ ਆਪ ਸਮਝ ਹੋਣੀ ਚਾਹੀਦੀ।
ਉਹ ਮਹਾਰਾਜ ਮਜਬੂਰੀ ਆ, ਸੇਵਾ ਕਰ ਰਹੇ ਹਾਂ ਕਰਨੀ।
ਉਹ ਸੇਵਾ ਕਿਤੇ ਹੋਰ ਦਰਗਾਹ ਤੇ ਚਲੇ ਜਾਓ, ਉੱਥੇ ਅੰਦਰ ਦਰਗਾਹ ਤੇ ਕਰ ਲਓ ਤੇ ਜਿਹੜੀ ਹੈਗੀ ਇਹ ਨਾ ਨਾ ਕਰੋ, ਅੱਗੇ ਤੋਂ ਅੱਗੇ ਵਧੀ ਜਾ ਰਹੇ ਹੋ।
ਸੇਵਾ ਹੀ ਕਰ ਰਹੇ ਹਾਂ ਮਹਾਰਾਜ।
ਮੈਂ ਤਾਂ ਇਹ ਕਹਿਣਾ ਤੁਹਾਨੂੰ, ਇਹ ਚੱਕ ਲਓ ਤੁਸੀਂ, ਉਹ ਅਸੀਂ ਉੱਧਰ ਨਹੀਂ ਕੁਝ ਕਹਿੰਦੇ। ਹਾਂ।
ਤੁਸੀਂ ਕਰਵਾ ਦਿਓ ਕੋਈ ਜੇਸੀਬੀ ਨਾਲ, ਅਸੀਂ ਹੱਥ ਨਹੀਂ ਲਾ ਸਕਦੇ, ਦੇਖੋ ਅਸੀਂ ਮਜਬੂਰ ਹਾਂ।
ਇਹਨਾਂ ਦੀ ਬਣਾ ਵੀ ਇਹ ਕਹਿੰਦੇ ਤੁਸੀਂ ਆਪ ਹੀ ਕਰਵਾ ਦਿਓ, ਅਸੀਂ ਆਪ ਹੀ ਕਰਵਾ ਦਈਏ।
ਕੋਈ ਨਹੀਂ ਕਰਵਾ।
ਤੁਹਾਡੀ ਸਹਿਮਤੀ ਹੈ?
ਨਹੀਂ, ਸਾਡੀ ਸਹਿਮਤੀ ਕਾਹਦੀ, ਮਾਲਕਾਂ ਦੀ ਸਹਿਮਤੀ।
ਨਾ, ਤੁਹਾਡੀ ਸਹਿਮਤੀ ਹੈ ਨਾ ਵੀ ਤੁਸੀਂ ਨਹੀਂ ਕਰਾ ਸਕਦੇ। ਮੇਰਾ ਮਤਲਬ ਇਹ ਹੈ।
ਹੱਥ ਲਾ ਸਕਦੇ ਹਾਂ।
ਹੈਂ?
ਦੇਖੋ ਅਸੀਂ ਮਜਬੂਰ ਹਾਂ, ਅਸੀਂ ਹੱਥ ਨਹੀਂ ਲਾ ਸਕਦੇ।
ਚਲੋ ਕੋਈ ਗੱਲ
ਤੁਸੀਂ ਆਪ ਕਰਵਾ ਲਓ।
ਠੀਕ ਹੈ, ਅਸੀਂ ਕਰਾ
ਜੇਸੀਬੀ ਨਾਲ ਕਰਵਾ ਲਓ ਜੋ ਮਰਜ਼ੀ।
ਠੀਕ ਹੈ।
ਮਾਮਲਾ ਤੁਹਾਡੀ ਸਮਝ ਦੇ ਵਿੱਚ ਆ ਹੀ ਗਿਆ ਹੋਣਾ ਕਿ ਇੱਕ ਦਰਗਾਹ ਬਣਾਈ ਜਾਂਦੀ ਹੈ ਜਿਸ ਦਾ ਕੋਈ ਵੀ ਇਤਿਹਾਸ ਨਹੀਂ। ਇਹ ਦਰਗਾਹ ਅੰਦਰ ਤੋਂ ਬਾਹਰ ਸ਼ਿਫਟ ਕੀਤੀ ਗਈ ਹੈ। ਉਸ ਤੋਂ ਬਾਅਦ ਜਦੋਂ ਇਸ ਦਰਗਾਹ ਦੇ ਅੱਗੇ ਤੋਂ ਅੱਗੇ ਤਰਪਾਲਾਂ ਪਾ ਕੇ ਕਬਜ਼ੇ ਕੀਤੇ ਜਾ ਰਹੇ ਨੇ, ਇਸ ਦੀ ਸ਼ਿਕਾਇਤਾਂ ਨਗਰ ਨਿਗਮ ਦੇ ਅਧਿਕਾਰੀਆਂ ਤੱਕ ਪਹੁੰਚ ਰਹੀਆਂ ਸਨ ਕਿ ਇੱਥੇ ਸ਼ਾਮ ਵੇਲੇ ਗਲਤ ਕੰਮ, ਜਿਸ ਤਰ੍ਹਾਂ ਕਿ ਨਸ਼ੇ ਦਾ ਸੇਵਨ ਜਾਂ ਰੌਲਾ ਰੱਪਾ ਵੀ ਹੁੰਦਾ ਹੈ। ਉਹ ਸ਼ਿਕਾਇਤ ਦੇ ਆਧਾਰ ਤੇ ਜਦੋਂ ਨਗਰ ਨਿਗਮ ਇੱਥੇ ਕਾਰਵਾਈ ਕਰਨ ਪਹੁੰਚਦਾ ਹੈ ਤਾਂ ਉਹਨਾਂ ਨੂੰ ਇਸ ਗੱਲ ਤੋਂ ਧਾਰਮਿਕ ਆਸਥਾ ਦੇ ਵਿੱਚ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਤੁਹਾਨੂੰ ਮਾਲਕ ਆਪ ਦੇਖੇਗਾ। ਪਰ ਨਗਰ ਨਿਗਮ ਦੇ ਅਧਿਕਾਰੀ ਇਸ ਗੱਲ ਨੂੰ ਸਿੱਧਾ ਇਹ ਕਹਿੰਦੇ ਹੈ ਕਿ ਨਗਰ ਨਿਗਮ ਆਪਣਾ ਕੰਮ ਕਰ ਰਿਹਾ ਹੈ ਤੇ ਮਾਲਕ ਇਹ ਨਹੀਂ ਕਦੇ ਵੀ ਕਹਿੰਦਾ ਕਿ ਤੁਸੀਂ ਸੜਕਾਂ ਤੇ ਨਾਜਾਇਜ਼ ਕਬਜ਼ੇ ਕਰੋ। ਉਹਨਾਂ ਕਿਹਾ ਜੇਕਰ ਤੁਸੀਂ ਸੇਵਾ ਕਰਨੀ ਹੈ ਤਾਂ ਕਿਸੇ ਅੱਛੇ ਸਥਾਨ ਦੇ ਉੱਤੇ ਜਾ ਕੇ, ਕਿਸੇ ਦਰਗਾਹ ਦੇ ਵਿੱਚ ਜਾ ਕੇ ਤੁਸੀਂ ਸੇਵਾ ਕਰ ਸਕਦੇ ਹੋ। ਇਸ ਤਰ੍ਹਾਂ ਨਜਾਇਜ਼ ਉਸਾਰੀਆਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਉਸ ਤੋਂ ਬਾਅਦ ਪੀਲਾ ਪੰਜਾ ਚੱਲਦਾ ਹੈ ਤੇ ਨਜਾਇਜ਼ ਉਸਾਰੀਆਂ ਨੂੰ ਨਸਤੋ ਨਾਬੂਦ ਕਰ ਦਿੱਤਾ ਜਾਂਦਾ ਹੈ। ਇੱਥੇ ਤੁਹਾਨੂੰ ਦੱਸ ਦਈਏ, ਉਹਨਾਂ ਦਾ ਜਿਹੜੇ ਸੇਵਾਦਾਰ ਉੱਥੇ ਬੈਠੇ ਸੀ, ਉਹਨਾਂ ਦਾ ਕੁਝ ਉੱਚ ਅਧਿਕਾਰੀਆਂ ਦਾ ਨਾਂ ਵੀ ਲਿੱਤਾ ਗਿਆ, ਰਾਜਨੀਤਿਕ ਲੋਕਾਂ ਦਾ ਨਾਂ ਵੀ ਲਿੱਤਾ ਗਿਆ, ਪਰ ਨਗਰ ਨਿਗਮ ਆਪਣੀ ਕਾਰਵਾਈ ਤੋਂ ਨਹੀਂ ਚੁੱਕਿਆ। ਉਹਨਾਂ ਵੱਲੋਂ ਆਪਣੀ ਕਾਰਵਾਈ ਬਾਖੂਬੀ ਨਿਭਾਈ ਗਈ। ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਗਰ ਨਿਗਮ ਦੇ ਅਧਿਕਾਰੀ ਆਪਣੀ ਕਾਰਵਾਈ ਨੂੰ ਅੰਜਾਮ ਦੇ ਰਹੇ ਨੇ। ਹਮੇਸ਼ਾ ਦੇਖਿਆ ਜਾਂਦਾ ਹੈ ਕਿ ਕੁਝ ਲੋਕ ਇਸੇ ਤਰ੍ਹਾਂ ਉਸਾਰੀਆਂ ਕਰਦੇ ਨੇ, ਬਾਅਦ ਦੇ ਵਿੱਚ ਉੱਥੇ ਪੱਕਾ ਡੇਰਾ ਬਣਾ ਲੈਂਦੇ ਨੇ ਤੇ ਕੁਝ ਸਾਲਾਂ ਬਾਅਦ ਜਦੋਂ ਸੰਗਤ ਉੱਥੇ ਜੁੜ ਜਾਂਦੀ ਹੈ ਤਦ ਫਿਰ ਉਸ ਨਾਜਾਇਜ਼ ਕਬਜ਼ੇ ਨੂੰ ਜਾਇਜ਼ ਠਹਿਰਾਇਆ ਜਾਂਦਾ ਹੈ। ਇਸ ਦੇ ਨਾਲ ਜਿੱਥੇ ਸਰਕਾਰੀ ਜ਼ਮੀਨ ਨੂੰ ਨੁਕਸਾਨ ਹੁੰਦਾ ਹੈ, ਉੱਥੇ ਹੀ ਬਹੁਤ ਸਾਰੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਨਗਰ ਨਿਗਮ ਦੀ ਇੱਕ ਵਧੀਆ ਕਾਰਵਾਈ ਹੈ ਅਤੇ ਇਸੇ ਤਰ੍ਹਾਂ ਜੰਗਲਾਤ ਵਿਭਾਗ ਨੂੰ ਵੀ ਚਾਹੀਦਾ ਹੈ, ਉਹ ਵੀ ਕਾਰਵਾਈ ਕਰੇ, ਕਿਉਂਕਿ ਬਹੁਤ ਤਾਦਾਦ ਗਿਣਤੀ ਦੇ ਵਿੱਚ ਜੰਗਲਾਤ ਵਿਭਾਗ ਦੀਆਂ ਜ਼ਮੀਨਾਂ ਦੇ ਉੱਤੇ ਵੀ ਇਸੇ ਤਰ੍ਹਾਂ ਨਜਾਇਜ਼ ਉਸਾਰੀਆਂ ਕਰਕੇ ਉਹਨਾਂ ਨੂੰ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਝ ਲੋਕਾਂ ਵੱਲੋਂ ਇਹ ਨਵਾਂ ਤਰੀਕਾ ਅਪਣਾਇਆ ਗਿਆ ਹੈ ਕਿ ਇੱਕ ਪਾਸੇ ਕੁਝ ਚਾਰ ਚਾਦਰਾਂ ਰੱਖ ਕੇ ਉਥੇ ਗ੍ਰੀਨ ਕਲਰ ਦਾ ਰੰਗ ਕਰਕੇ ਉਸ ਨੂੰ ਦਰਗਾਹ ਦਾ ਨਾਂ ਦੇ ਕੇ ਉੱਥੇ ਆਪਣਾ ਕੰਮ ਸ਼ੁਰੂ ਕਰ ਦਿੱਤਾ ਜਾਂਦਾ ਹੈ ਤੇ ਦੇਖਦੇ ਹੀ ਦੇਖਦੇ ਕੁਝ ਚਿਰਾਂ ਦੇ ਬਾਅਦ ਉਹ ਅਸਥਾਨ ਕੋਈ ਸਿੱਧ ਸਥਾਨ ਬਣ ਜਾਂਦਾ ਹੈ ਜਿਸ ਦਾ ਕੋਈ ਇਤਿਹਾਸ ਨਹੀਂ ਹੁੰਦਾ ਤੇ ਬਾਅਦ ਦੇ ਵਿੱਚ ਕੋਈ ਪੁੱਛਦਾ ਹੈ ਤਾਂ ਫਿਰ ਆਸਥਾ ਤੇ ਠੇਸ ਪਹੁੰਚਾਉਣ ਵਾਲੀ ਗੱਲ ਕੀਤੀ ਜਾਂਦੀ ਹੈ ਤੇ ਉਸ ਆਸਥਾ ਦੇ ਅੰਦਰ ਹਰੇਕ ਨੂੰ ਬੰਦੀ ਬਣਾਇਆ ਜਾਂਦਾ ਹੈ। ਇਸੇ ਤਰ੍ਹਾਂ ਕਾਰਵਾਈ ਪਹਿਲ ਦੇ ਆਧਾਰ ਤੇ ਜਲਦ ਤੋਂ ਜਲਦ ਹੋਣੀ ਚਾਹੀਦੀ ਹੈ ਤਾਂ ਜੋ ਬਾਅਦ ਦੇ ਵਿੱਚ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਅਤੇ ਨਾ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਅਜਿਹੀਆਂ ਗੱਲਾਂ ਦਾ ਸਾਹਮਣਾ ਕਰਨਾ ਪਵੇ ਜਿਨ੍ਹਾਂ ਵਿੱਚ ਇਹ ਦਬਕਾ ਜਾਂ ਡਰਾ ਪੈਦਾ ਕੀਤਾ ਜਾਂਦਾ ਹੈ ਕਿ ਤੁਹਾਨੂੰ ਮਾਲਕ ਦੇਖ ਲਵੇਗਾ, ਮਤਲਬ ਕਿ ਤੁਹਾਨੂੰ ਕੋਈ ਬਦਦੁਆ ਲੱਗ ਜਾਵੇਗੀ। ਪਰ ਇਸ ਤਰ੍ਹਾਂ ਕਦੇ ਵੀ ਨਹੀਂ ਹੁੰਦਾ, ਕਿਉਂਕਿ ਕੋਈ ਵੀ ਪਰਮਾਤਮਾ ਕਦੇ ਵੀ ਕਿਸੇ ਦਾ ਬੁਰਾ ਨਹੀਂ ਕਰ ਸਕਦਾ ਅਤੇ ਉਹ ਨਾ ਹੀ ਕਦੇ ਇਹ ਪਰਮਿਸ਼ਨ ਦਿੰਦੇ ਹਨ ਕਿ ਤੁਸੀਂ ਨਾਜਾਇਜ਼ ਸੜਕਾਂ ਦੇ ਉੱਤੇ ਕਬਜ਼ੇ ਕਰੋ। ਇਸ ਕਾਰਵਾਈ ਦੀ ਸਾਰੇ ਪਾਸੇ ਸ਼ਲਾਘਾ ਕੀਤੀ ਜਾਵੇਗੀ, ਕਿਉਂਕਿ ਲੋਕਾਂ ਦੀ ਬਾਰ-ਬਾਰ ਸ਼ਿਕਾਇਤ ਕੀਤੀ ਜਾਂਦੀ ਹੈ ਨਗਰ ਨਿਗਮ ਨੂੰ ਕਿ ਇਹ ਗਲਤ ਤਰੀਕੇ ਨਾਲ ਕੁਝ ਲੋਕਾਂ ਨੇ ਇੱਥੇ ਝੁੱਗੀਆਂ ਪਾਈਆਂ ਹੋਈਆਂ ਨੇ ਤੇ ਇੱਥੇ ਉੱਚੀ ਉੱਚੀ ਡੈਕ ਚੱਲਦੇ ਨੇ ਤੇ ਨਸ਼ੇ ਦਾ ਸੇਵਨ ਹੁੰਦਾ ਹੈ ਤੇ ਕੁਝ ਲੋਕ ਆ ਕੇ ਇੱਥੇ ਬੈਠਦੇ ਨੇ, ਜਿਸ ਤੋਂ ਆਉਣ ਵਾਲੇ ਰਾਹਗੀਰਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੀਆਂ ਸ਼ਿਕਾਇਤਾਂ ਨਗਰ ਨਿਗਮ ਕੋਲ ਪਹੁੰਚੀਆਂ ਤੇ ਨਗਰ ਨਿਗਮ ਪੀਲਾ ਪੰਜਾ ਲੈ ਕੇ ਇੱਥੇ ਕਾਰਵਾਈ ਕਰਨ ਲਈ ਪਹੁੰਚਿਆ ਤੇ ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਮਨੀਸ਼ ਪੁਰੀ ਸੁਪਰਡੈਂਟ ਨਗਰ ਨਿਗਮ ਕਾਰਵਾਈ ਖੁਦ ਖੜ ਕੇ ਕਰਵਾ ਰਹੇ ਨੇ ਤੇ ਤਿੱਖੀ ਬਹਿਸ ਤੋਂ ਬਾਅਦ ਵੀ ਇਹ ਕਾਰਵਾਈ ਲਗਾਤਾਰ ਜਾਰੀ ਰਹੀ।